ਬਲੈਕ ਐਂਡ ਵਾਈਟ ਤਸਵੀਰਾਂ ਦੇ ਵਿੱਚ ਸਾਨੂੰ ਪਹਿਲਾਂ ਦਾੜੀਆਂ ਵਾਲੇ ਦਿਖਦੇ ਸੀਗੇ, ਤੁਸੀਂ ਇਦਾਂ ਲੱਗਦਾ ਉਹ ਦੌਰ ਵਾਪਸ ਲਿਆਤਾ।
ਲ ਲ ਲ ਕੇ ਗਿਆ ਸੀ, ਕਿੱਥੇ ਚੱਲਿਆ ਕਾਬਲ ਦਿਆ ਕੁੱਤਿਆ, ਤੈਨੂੰ ਗੁਰੂ ਗੋਬਿੰਦ ਸਿੰਘ ਦਾ ਲਾਲ ਬੰਦਾ।
ਦੇਖੋ, ਅਸੀਂ ਤਾਂ ਕੌਣ ਹੁੰਨੇ ਆ ਜੀ, ਮਹਾਰਾਜ ਨੇ ਕਿਰਪਾ ਕੀਤੀ ਆ।
ਝੰਡੇ ਝੂਲਦੇ ਉਨਾਹਠ ਗਿਆਰਾਂ ਸਵਰਾਜਾਂ ਤੋਂ, ਵੱਖ ਦਿਸਦਾ ਪੰਜਾਬ ਤੇਰੇ ਅਠਾਈ ਰਾਜਾਂ ਚੋਂ। ਕਿਤੇ ਵਹਿਮ 'ਚ ਨਾ ਰਹਿ ਜੇ ਇਹ ਵਿਪਰਾਂ ਦੀ ਜੋੜੀ, ਵਹਿਮ ਸਾਰਿਆਂ ਦੇ ਵਾਰੋ ਵਾਰੀ ਕੱਢੂਗਾ ਪੰਜਾਬ, ਨਾ ਹੀ ਦਬਿਆ ਨਾ ਕਿਸੇ ਕੋਲੋਂ ਦਬੂਗਾ ਪੰਜਾਬ।
ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਇੱਥੇ ਅਣਖਾਂ ਜੰਮਦੀਆਂ ਤੇ ਇੱਥੇ ਜੰਮਦਾ ਬਾਗੀਏ, ਇਹ ਕੱਲੀ ਯੂਨੀਵਰਸਿਟੀ ਨਹੀਂ ਏ ਜਾਨ ਅਸਾਡੀ ਏ, ਇਹ ਕੱਲੀ ਯੂਨੀਵਰਸਿਟੀ ਨਹੀਂ ਇਹ ਜਾਨ ਅਸਾਡੀ ਏ।
ਕੱਲੀ ਯੂਨੀਵਰਸਿਟੀ ਨਹੀਂ ਇਹ ਜਾਨ ਅਸਾਡੀ ਹੈ, ਕੱਲੀ ਯੂਨੀਵਰਸਿਟੀ ਨਹੀਂ ਇਹ ਜਾਨ ਅਸਾਡੀ ਹੈ।
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ।
ਅਸਲ 'ਚ ਸਾਡੇ ਚੁੰਡੀਆਂ ਵੱਢ ਕੇ ਵੇਖਦੇ ਆ ਵੀ ਇਹ ਸੁੱਤੇ ਆ ਕਿ ਜਾਗਦੇ, ਪਰ ਇਹ ਨਹੀਂ ਦੱਸਿਆ ਕਿ ਇੱਥੇ ਜਾਗਦੀਆਂ ਜ਼ਮੀਰਾਂ ਵਾਲੇ ਬੈਠੇ ਆ।
ਅੱਜ ਸਾਡੇ ਸੰਘਰਸ਼ ਦੀ ਪੰਜਾਬ ਯੂਨੀਵਰਸਿਟੀ ਦੇ ਇੱਕ ਬਹੁਤ ਵੱਡੀ ਜਿੱਤ ਹੋਈ ਆ।
ਇੱਥੇ ਉਹ ਬੈਠੇ ਆ ਜਿਨ੍ਹਾਂ ਦੇ ਵੱਡਿਆਂ ਵਡੇਰਿਆਂ ਨੇ ਕੱਲੇ ਕੱਲੇ ਸਵਾ ਲੱਖ ਨਾਲ ਲੜੇ ਆ ਤੇ ਸੱਤ ਤੇ ਨੌ ਸਾਲ ਦੀਆਂ ਉਮਰਾਂ ਅੰਦਰ ਸਰਹੰਦ ਦੀਆਂ ਨੀਹਾਂ 'ਚ ਖੜੇ ਆ।
chandigarh ਵਿੱਚ ਆ ਕੇ ਇਹਨੇ ਡੇਰਾ ਲਾ ਲਿਆ ਸੀ, ਪੁੱਤ ਪੰਜਾਬੀਆਂ ਨੇ ਫਿਰ ਇਹਨੂੰ ਧੀ ਬਣਾ ਲਿਆ ਸੀ।
ਹੋਇਆ ਜੇ ਇਜ਼ਹਾਰ ਨਾ ਹੁੰਦਾ, ਅੱਖੀਆਂ ਜੋ ਕੁਝ ਵੇਖ ਰਹੀਆਂ ਨੇ, ਐਸਾ ਕੋਈ ਪਸਾਰ ਨਾ ਹੁੰਦਾ, ਨਾ ਮੰਦਰਾਂ ਵਿੱਚ ਟੱਲ ਖੜਕਦੇ, ਪੂਜਾ ਲਈ ਕੋਈ ਤਿਆਰ ਨਾ ਹੁੰਦਾ, ਨਾ ਹੁੰਦਾ ਕੋਈ ਰਾਮ ਉਪਾਸ਼ਕ, ਜਪਦਾ ਕੋਈ ਮਰਾਰ ਨਾ ਹੁੰਦਾ, ਨਾ ਹੁੰਦੇ ਇੱਥੇ ਜਗਰਾਤੇ, ਮਾਤਾ ਦਾ ਦਰਬਾਰ ਨਾ ਹੁੰਦਾ, ਸੁੰਨਤ ਸਭ ਦੀ ਕੀਤੀ ਸੀ ਹੋਣੀ, ਜੰਝੂਆਂ ਦਾ ਗਲਹਾਰ ਨਾ ਹੁੰਦਾ, ਜੇ ਗੁਰੂ ਤੇਗ ਬਹਾਦਰ ਅਵਤਾਰ ਨਾ ਹੁੰਦਾ, ਹਿੰਦ ਦਾ ਬੇੜਾ ਪਾਰ ਨਾ ਹੁੰਦਾ।
ਆਉਣ ਵਾਲੇ ਸਮੇਂ ਦੇ ਵਿੱਚ ਵਿਦਿਆਰਥੀ ਜਥੇਬੰਦੀ ਸਾਥਾ ਜਿਹੜੀ ਪੰਜਾਬ ਦੇ ਵਿੱਚ ਲਾਮਬੰਦੀ ਕਰੂਗੀ, ਕਿ ਅਗਲਾ ਸੰਘਰਸ਼ ਵਿੱਢੂਗੀ, ਜਿਹਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਦੀ ਸੂਬਾ ਯੂਨੀਵਰਸਿਟੀ ਬਣਾਉਣਾ ਹੋਵੇ ਜਾਂ chandigarh ਨੂੰ ਸੰਪੂਰਨ ਤੌਰ ਤੇ ਪੰਜਾਬ ਨੂੰ ਦੇਣਾ ਹੋਵੇ, ਜਾਂ ਪੰਜਾਬ ਦੇ ਵਿੱਚ ਇੱਕ ਫੈਡਰਲ ਸਟਰਕਚਰ ਇੰਪਲੀਮੈਂਟ ਕਰਾਉਣਾ ਹੋਵੇ, ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਹੋਵੇ।
ਜਿੱਦਾਂ ਬਾਈ ਦੀਪ ਸਿੱਧੂ ਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਇਹਨਾਂ ਭਰਾਵਾਂ ਨੇ ਇੱਦਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਆ। ਤੇ
ਇਹਦਾ ਬਾਪੂ ਪੇਂਡੂ, ਇਹਦੀ ਮਾਂ ਪੰਜਾਬੀ ਏ, ਇਹਦਾ ਬਾਪੂ ਪੇਂਡੂ, ਇਹਦੀ ਮਾਂ ਪੰਜਾਬੀ ਏ। ਕੱਲੀ ਯੂਨੀਵਰਸਿਟੀ ਨਹੀਂ ਇਹ ਜਾਨ ਅਸਾਡੀ ਹੈ, ਕੱਲੀ ਯੂਨੀਵਰਸਿਟੀ ਨਹੀਂ ਇਹ ਜਾਨ ਅਸਾਡੀ ਹੈ।
ਪੰਥ ਮਹਾਰਾਜ ਕੇ ਫਤਿਹ।
ਵੀ ਜਦੋਂ ਜਦੋਂ ਵੀ ਖੂਨ ਦੀ ਲੋੜ ਪਈ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ। ਰਚਿਆ ਕਿਤੇ ਸਵੰਬਰ ਜਾਂ ਬਿੱਧ ਮਾਤਾ ਲਾੜੀ ਮੌਤ ਦੀ ਵਰੀ ਪੰਜਾਬੀਆਂ ਨੇ। ਜਦੋਂ ਜ਼ੁਲਮ ਦੀ ਨਦੀ 'ਚ ਕਾਂਗ ਆਈ, ਛਾਲਾਂ ਮਾਰ ਕੇ ਤਰੀ ਪੰਜਾਬੀਆਂ ਨੇ। ਚੌਹਾਂ ਪਾਸਿਆਂ ਤੋਂ ਕਿਤੋਂ ਵੀ ਆਈ ਗੋਲੀ, ਪਹਿਲਾਂ ਹਿੱਕ ਤੇ ਜਰੀ ਪੰਜਾਬੀਆਂ ਨੇ। ਪੰਜਾਂ ਨਦੀਆਂ ਦੀ ਧਰਤ ਹੈ ਜੱਗ ਉੱਤੇ, ਜਿਹੜੀ ਮੌਤ ਦੀ ਹਿੱਕ ਤੇ ਵੱਸਦੀ ਆ। ਇੱਕੋ ਮਾਂ ਪੰਜਾਬਣ ਹੈ ਅਣਖ ਬਦਲੇ, ਜਿਹੜੀ ਪੁੱਤ ਮਰਵਾ ਕੇ ਵੀ ਹੱਸਦੀ ਆ। ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਪੰਜਾਬ ਯੂਨੀਵਰਸਿਟੀ chandigarh ਦੇ ਵਿੱਚ ਮੌਜੂਦ ਹਾਂ ਤੇ ਢਾਡੀ ਵਾਰਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਖਸ਼ੀਆਂ ਹੋਈਆਂ। ਕਹਿੰਦੇ ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਹਿੰਮਤ ਬਾਹਾਂ ਕੋਟਗੜ੍ਹ, ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਮੇਰੇ ਨਾਲ ਬਹੁਤ ਸਤਿਕਾਰਯੋਗ ਇਸ ਵਕਤ ਭਾਜੀ ਗੁਰਪ੍ਰੀਤ ਸਿੰਘ ਜੀ ਲਾਂਡਰਾ ਮੌਜੂਦ ਨੇ, ਜਿਨ੍ਹਾਂ ਦਾ ਤੁਸੀਂ ਅਕਸਰ ਸੁਣਦੇ ਰਹਿੰਦੇ ਹੋ। ਪੱਗ ਦੀ ਗੱਲ ਕਰਦੇ ਆ ਕਿ ਟੋਪੀ ਭਾਵੇਂ ਸੋਨੇ ਦੀ ਲੈ ਲਓ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਅੱਜ ਵੀਰ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਨਵੀਂ ਚੀਜ਼ ਵੇਖੀ ਹੈ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਿਹੜੀ ਵਾਰ ਗਾਈ ਹੈ, ਜਿੱਦਾਂ ਆਸਾ ਦੀ ਵਾਰ, ਉਹਦੇ ਵਿੱਚ ਟੁੰਡੇ ਅਸਰਾਜੇ ਦੀ ਵਾਰ, ਤੇ ਵਾਰਾਂ ਉਹਨਾਂ ਦੀਆਂ ਗਾਈਆਂ ਜਾਂਦੀਆਂ ਨੇ ਜਿਨ੍ਹਾਂ ਨੇ ਕੋਈ ਮਹਾਨ ਕੰਮ ਕੀਤਾ ਹੋਵੇ। ਅੱਜ ਤੁਸੀਂ ਪੰਜਾਬ ਯੂਨੀਵਰਸਿਟੀ ਦੀ ਵਾਰ ਸਾਨੂੰ ਸੁਣਾਈ ਹੈ, ਬੜੀ ਨਿਵੇਕਲੀ ਸੀ ਔਰ ਬੜੀ ਖੂਬਸੂਰਤ ਵਾਰ ਤੁਸੀਂ ਸੁਣਾਈ। ਇਹ
ਅਸਲ 'ਚ ਇਸ ਯੂਨੀਵਰਸਿਟੀ ਨੇ ਵੀ ਮਰਦਾਂ ਨੂੰ, ਜਰਨੈਲਾਂ ਨੂੰ ਜਨਮ ਦਿੱਤਾ। ਅੱਜ ਵੀ ਇਹ ਜੁਝਾਰੂ ਕੌਮ ਆਪਣੀ ਹੋਂਦ ਦੀ ਲੜਾਈ ਲੜ ਰਹੀ ਆ ਕਿ ਖਿੜਿਆ ਫੁੱਲ ਗੁਲਾਬ ਦਾ chandigarh ਪੰਜਾਬ ਦਾ, ਮਿੱਠੀ ਧੁਨ ਰਬਾਬ ਦੀ ਯੂਨੀਵਰਸਿਟੀ ਪੰਜਾਬ ਦੀ, ਜੋ ਪੰਜਾਬ ਦੇ ਪਿੰਡਾਂ ਦੇ ਵਿੱਚ ਯੂਨੀਵਰਸਿਟੀ ਬਣੀ ਹੋਈ ਆ। ਤੇ ਇਹਨਾਂ ਨੌਜਵਾਨਾਂ ਨੂੰ, ਭੈਣਾਂ ਨੂੰ, ਸਾਡੇ ਭਰਾਵਾਂ ਨੂੰ ਜਿਹੜੇ ਇੱਥੇ ਪੜ੍ਹ ਰਹੇ ਆ, ਚੜ੍ਹਦੀ ਕਲਾ ਵਾਲੇ ਸਾਰੇ ਹੀ ਨੇ ਤੇ ਜਾਗਦੀਆਂ ਜ਼ਮੀਰਾਂ ਵਾਲੇ ਨੇ, ਜਿਨ੍ਹਾਂ ਨੇ ਸੈਨੇਟ ਬਹਾਲ ਕਰਵਾਈ ਆ। ਤੇ ਸਭ ਤੋਂ ਪਹਿਲਾਂ ਲੱਖ ਲੱਖ ਮੁਬਾਰਕਬਾਦ ਦਿੰਦਾ। ਇਹਨਾਂ ਦੱਸਿਆ ਵੀ ਇਹ ਕੌਮ ਸਦਾ ਚੜ੍ਹਦੀ ਕਲਾ 'ਚ ਰਹੀ ਆ ਤੇ ਇਹਨੇ ਚੜ੍ਹਦੀ ਕਲਾ 'ਚ ਰਹਿਣਾ। ਅਸਲ 'ਚ ਸਾਡੇ ਚੁੰਡੀਆਂ ਵੱਢ ਕੇ ਵੇਖਦੇ ਆ ਵੀ ਇਹ ਸੁੱਤੇ ਆ ਕਿ ਜਾਗਦੇ, ਪਰ ਇਹ ਨਹੀਂ ਦੱਸਿਆ ਕਿ ਇੱਥੇ ਜਾਗਦੀਆਂ ਜ਼ਮੀਰਾਂ ਵਾਲੇ ਬੈਠੇ ਆ। ਇੱਥੇ ਉਹ ਬੈਠੇ ਆ ਜਿਨ੍ਹਾਂ ਦੇ ਵੱਡਿਆਂ ਵਡੇਰਿਆਂ ਨੇ ਕੱਲੇ ਕੱਲੇ ਸਵਾ ਲੱਖ ਨਾਲ ਲੜੇ ਆ ਤੇ ਸੱਤ ਤੇ ਨੌ ਸਾਲ ਦੀਆਂ ਉਮਰਾਂ ਅੰਦਰ ਸਰਹੰਦ ਦੀਆਂ ਨੀਹਾਂ 'ਚ ਖੜੇ ਆ। ਉਹਨੇ ਦੱਸਿਆ ਸਮੇਂ ਦੀਆਂ ਸਰਕਾਰਾਂ ਨੂੰ ਕਿ ਸੱਚ ਕਦ ਡਰਦਾ ਕੰਧਾਂ ਤੋਂ, ਸੱਚ ਕਦ ਡਰਦਾ ਤਲਵਾਰਾਂ ਤੋਂ, ਸੱਚ ਕਦ ਡਰਦਾ ਸਮੇਂ ਦੇ ਹਾਕਮ ਤੋਂ, ਸੱਚ ਕਦ ਡਰਦਾ ਲਲਕਾਰਾਂ ਤੋਂ। ਅਸੀਂ ਹੱਕ ਲੈਣੇ ਜਾਣਦੇ ਹਾਂ ਤੇ ਆਪਣੇ ਹੱਕਾਂ ਲਈ ਹਮੇਸ਼ਾ ਹੀ ਲੜਦੇ ਆਏ ਹਾਂ ਤੇ ਅੱਜ ਵੀ ਲੜ ਰਹੇ ਹਾਂ।
ਅੱਜ ਨਾ ਮੈਂ ਜਿਹੜਾ ਮਾਹੌਲ ਵੇਖ ਰਿਹਾ ਸੀਗਾ ਜੀ, ਇੱਦਾਂ ਦਾ ਇੱਕ ਨਾ ਰਮਣੀਕ ਮਾਹੌਲ ਵੀ ਸੀਗਾ ਤੇ ਇਹਦੇ ਨਾਲ ਨਾ ਜੋਸ਼ ਵੀ ਸੀਗਾ। ਪਹਿਲਾਂ ਇੱਕਦਮ ਸ਼ਾਂਤੀ ਪਸਰੀ ਹੋਈ ਸੀ, ਜਦੋਂ ਤੁਸੀਂ ਸਰੰਗੀ ਦੀਆਂ ਤੰਦਾਂ ਨੂੰ ਛੇੜਿਆ, ਢੱਡ ਵੱਜਣੀ ਸ਼ੁਰੂ ਹੋਈ ਇੱਕਦਮ। ਇਹ ਸ਼ਾਇਦ ਗੁਰੂ ਮਹਾਰਾਜ ਜੀ ਨੇ ਇਹ ਬਖਸ਼ਿਸ਼ ਹੀ ਕੀਤੀ ਹੋਈ ਹੈ ਵੀ ਇਸ ਇਹਨਾਂ ਸਾਜ਼ਾਂ ਦੇ ਵਿੱਚ ਇੱਕ ਚੜ੍ਹਦੀ ਕਲਾ ਹੈ, ਇੱਕਦਮ ਜੋਸ਼ ਆ ਜਾਂਦਾ ਜੀ ਸੁਣ ਕੇ।
ਹਾਂਜੀ, ਢੱਡ ਸਰੰਗੀ ਦੇਖੋ ਪਹਿਲਾਂ ਵੀ ਵੱਜਦੀ ਸੀ ਜਦੋਂ, ਪਰ ਮਹਾਰਾਜ ਦੇ ਦਰ ਤੇ ਆਈ ਨਾ, ਮਹਾਰਾਜ ਨੇ ਉਸ ਦਿਨ ਗੁਰੂ ਹਰਗੋਬਿੰਦ ਸਾਹਿਬ ਨੇ ਐਲਾਨ ਕੀਤਾ ਵੀ ਉੱਚੇ ਕੂਕੇ ਵਾਦਾ ਗਾਵੇ ਯੋਧਾ ਕਾ ਵਿਚਾਰ, ਢਾਡੀ ਵਾਰਾਂ ਉੱਚੀ ਸੁਰਾਂ 'ਚ ਗਾਇਓ। ਜਦੋਂ ਤੁਸੀਂ ਵਾਰਾਂ ਗਾਓਗੇ, ਜਿਹੜੇ ਮਰਦ ਬੈਠੇ ਆ ਉਹ ਖੰਡੇ ਖੜਕਾਉਣ ਨੂੰ ਤਿਆਰ ਹੋ ਜਾਣਗੇ, ਜਿਹੜਾ ਨਾੜਾਂ ਵਿੱਚ ਜੰਮਿਆ ਲਹੂ ਆ ਤੁਸੀਂ ਪੰਗਲਾਉਣ ਨੇ ਪੰਗਲਾਉਣਗੇ। ਤੇ ਉਹਨਾਂ ਨੇ ਉਸ ਵੇਲੇ ਚੜ੍ਹਦੀ ਕਲਾ 'ਚ ਵਾਰਾਂ ਗਾਈਆਂ ਤੇ ਉਹ ਪਰੰਪਰਾ ਉਦੋਂ ਦੀ ਚੱਲਦੀ ਆ ਰਹੀ ਆ। ਅੱਜ ਵੀ ਢਾਡੀ ਮੁਰਦੇ ਸਰੀਰਾਂ 'ਚ ਜਾਨ ਪਾਉਣ ਵਾਲਾ ਇਹ ਰਾਗ, ਚੜ੍ਹਦੀ ਕਲਾ 'ਚ ਗਾਉਣ ਵਾਲਾ ਇਹ ਰਾਗ, ਤੇ ਅਸੀਂ ਤੇ ਉਸ ਦਰ ਦਾ ਅੱਜ ਵੀ ਪਹਿਰਾ ਦੇ ਰਹੇ ਹਾਂ, ਹੋਕਾ ਦੇ ਰਹੇ ਹਾਂ। ਤੇ ਮਹਾਰਾਜ ਜੀ ਆਪ ਮਿਹਰਾਂ ਭਰਿਆ ਹੱਥ ਸਿਰ ਤੇ ਰੱਖ ਕੇ ਆਪਣੇ ਬੱਚਿਆਂ ਕੋਲੋਂ ਸੇਵਾ ਲਈ ਜਾਂਦੇ ਆ।
ਜੀ। ਗੁਰਪ੍ਰੀਤ ਵੀਰ ਜੀ, ਤੁਸੀਂ ਇੱਥੇ ਹੀ ਰਹੋ, ਮੈਂ ਇੱਕ ਮਿੰਟ ਮੈਂ ਅਸ਼ਮੀਤ ਦਾ ਵੀ ਲੈਣਾ। ਅਸ਼ਮੀਤ ਵੀਰੇ, ਪਹਿਲੀ ਗੱਲ ਤਾਂ ਅਸੀਂ ਆਪਸ 'ਚ ਗੱਲਬਾਤ ਕਰ ਰਹੇ ਸੀਗੇ ਕਿ ਬਹੁਤ ਚਿਰ ਬਾਅਦ ਨਾ ਸਾਨੂੰ ਇਹ ਤਸਵੀਰ ਵੇਖਣ ਨੂੰ ਮਿਲੀ ਹੈ।
ਅਸੀਂ ਬਲੈਕ ਐਂਡ ਵਾਈਟ ਤਸਵੀਰਾਂ ਦੇ ਵਿੱਚ ਵੇਖਿਆ ਕਰਦੇ ਸੀ ਵੀ ਦਾੜੀਆਂ ਵਾਲੇ ਸਰਦਾਰ ਸਾਨੂੰ ਦਿਖਦੇ ਆ, ਮੁੜ ਕੇ ਸਾਨੂੰ ਹੁਣ ਨਾ ਚਾਹੇ ਉਹ ਗੇਮਸ ਹੋਣ, ਚਾਹੇ ਕੋਈ ਵੀ ਚੀਜ਼ ਹੋਵੇ, ਉੱਥੇ ਸਾਨੂੰ ਇਹ ਦਾੜੀਆਂ।
ਮੈਂ ਇੱਥੇ ਇੱਕ ਖੁਸ਼ੀ ਦੀ ਗੱਲ ਮੈਨੂੰ ਇਹ ਵੀ ਆ, ਸਾਡਾ ਭਰਾ ਬਹੁਤ ਚੜ੍ਹਦੀ ਕਲਾ ਵਾਲਾ, ਇਹ ਭਾਈ ਜਸਵੰਤ ਸਿੰਘ ਖਾਲੜਾ ਦੇ ਵਾਰਸ ਆ। ਜਦੋਂ ਇਹ ਜਿੱਤੇ ਵੀ ਆ, ਅਸੀਂ ਯੂ ਐਸ ਏ ਵਿੱਚ ਸੀਗੇ, ਜਦੋਂ ਅਸੀਂ ਤਸਵੀਰਾਂ ਵੇਖੀਆਂ, ਪਿੱਛੇ ਭਾਈ ਖਾਲੜਾ ਸਾਹਿਬ ਦੀ ਤਸਵੀਰ ਲੱਗੀ, ਸਾਨੂੰ ਦੇਖ ਕੇ ਬੜੀ ਖੁਸ਼ੀ ਹੋਈ ਵੀ ਜੁਝਾਰੂ ਨੌਜਵਾਨ ਯੂਨੀਵਰਸਿਟੀ ਦੇ ਵਿੱਚ ਚੋਣਾਂ ਜਿੱਤੇ ਆ, ਜਿਨ੍ਹਾਂ ਨੇ ਅੱਗੇ ਪੜ੍ਹ ਲਿਖ ਕੇ, ਜਿੱਦਾਂ ਬਾਈ ਦੀਪ ਸਿੱਧੂ ਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਇਹਨਾਂ ਭਰਾਵਾਂ ਨੇ ਇੱਦਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਆ ਅਤੇ ਆਪਣੀ ਹੋਂਦ ਨੂੰ, ਪੰਜਾਬ ਦੀ ਹੋਂਦ ਦੀ ਲੜਾਈ ਲੜ ਕੇ ਪੰਜਾਬ ਦੀ ਹੋਂਦ ਨੂੰ ਬਚਾਉਣਾ ਹੈ।
ਜੀ, ਤੁਸੀਂ ਇੱਥੇ ਰਹੋ ਵੀਰ ਜੀ, ਇੱਕ ਮਿੰਟ ਹੀ ਲੈਣਾ ਬਸ ਤੁਹਾਡਾ। ਜਿੱਦਾਂ ਮੈਂ ਕਿਹਾ ਹੈਗਾ ਜੀ, ਪਹਿਲਾਂ ਅਸੀਂ ਬਲੈਕ ਐਂਡ ਵਾਈਟ, ਸੋ ਸਮੇਂ ਨੂੰ ਦੇਖ ਰਿਹਾ ਮੈਂ, ਬਸ ਦੋ ਮਿੰਟ ਹੀ ਲੈਣੇ ਆ। ਜਿੱਦਾਂ ਅਸੀਂ ਕਿਹਾ ਜੀ ਵੀ ਬਲੈਕ ਐਂਡ ਵਾਈਟ ਤਸਵੀਰਾਂ ਦੇ ਵਿੱਚ ਸਾਨੂੰ ਪਹਿਲਾਂ ਦਾੜੀਆਂ ਵਾਲੇ ਦਿਖਦੇ ਸੀਗੇ, ਤੁਸੀਂ ਇੱਦਾਂ ਲੱਗਦਾ ਉਹ ਦੌਰ ਵਾਪਸ ਲਿਆਤਾ।
ਦੇਖੋ, ਅਸੀਂ ਤਾਂ ਕੌਣ ਹੁੰਦੇ ਆ ਜੀ, ਮਹਾਰਾਜ ਨੇ ਕਿਰਪਾ ਕੀਤੀ ਆ ਵੀ ਪੰਜਾਬ ਦੇ ਲੋਕਾਂ ਨੂੰ ਸਮੱਤ ਬਖਸ਼ੀ ਆ ਕਿ ਅਸੀਂ ਜਿਹੜਾ ਬਾਹਰ ਦਾ ਰੁਝਾਨ ਆ ਉਹ ਘੱਟ ਚੁੱਕਿਆ ਹੈਗਾ, ਤੇ ਉਹਦੇ ਕਰਕੇ ਘਟਣ ਕਰਕੇ ਜਿਹੜੇ ਪੰਜਾਬ ਦੇ ਵਿਦਿਆਰਥੀ ਸੀਗੇ ਉਹ ਆਪਦੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਵਿੱਚ ਮੁੜ ਤੋਂ ਮਤਲਬ ਦਾਖਲੇ ਲੈ ਰਹੇ, ਐਡਮਿਸ਼ਨਾਂ ਲੈ ਰਹੇ ਆ। ਪੰਜਾਬ ਦੇ ਕਾਲਜ ਵੀ ਮੁੜ ਤੋਂ ਭਰਨੇ ਸ਼ੁਰੂ ਹੋ ਗਏ ਆ ਤੇ ਯੂਨੀਵਰਸਿਟੀ ਦੇ ਵਿੱਚ ਵੀ ਪਿਛਲੇ ਸਾਲ ਡੇਢ ਸਾਲ ਤੋਂ ਜਿਹੜੇ ਪੰਜਾਬ ਦੇ ਮੁੰਡੇ ਕੁੜੀਆਂ ਸੀਗੇ, ਨੌਜਵਾਨ ਸੀਗੇ, ਉਹ ਮੁੜ ਤੋਂ ਯੂਨੀਵਰਸਿਟੀ ਵਿੱਚ ਐਡਮਿਸ਼ਨ ਲੈਣ ਲੱਗੇ ਆ। ਸੋ ਮਹਾਰਾਜ ਨੇ ਕਿਰਪਾ ਕੀਤੀ ਆ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਮਾਹੌਲ ਉਹ ਚੰਗਾ ਹੋਣ ਵਾਲਾ ਜੀ।
ਤੇ ਅੱਜ ਦੇ ਜਿਹੜੇ ਵੀਰ ਜੀ ਹੋਰਾਂ ਨੇ ਢਾਡੀ ਵਾਰਾਂ ਸੁਣਾਈਆਂ ਜੀ, ਸਾਨੂੰ ਤਾਂ ਬਹੁਤ ਜੋਸ਼ ਆ ਰਿਹਾ ਸੀਗਾ। ਤੁਹਾਨੂੰ ਕਿੱਦਾਂ ਲੱਗ ਰਿਹਾ ਸੀ ਇਹ ਮਾਹੌਲ ਬਣਿਆ ਹੋਇਆ?
ਨਹੀਂ ਦੇਖੋ ਜੀ, ਪੂਰੀਆਂ ਢਾਡੀ ਵਾਰਾਂ ਨੇ ਮਤਲਬ ਸਾਡੇ ਸੰਗਤ ਅੰਦਰ ਬੀਰਸ ਭਰਿਆ ਨਾ, ਵੀ ਯੂਨੀਵਰਸਿਟੀ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਕਦੇ ਨਹੀਂ ਬਣਿਆ ਸੀਗਾ, ਵੀ ਮਤਲਬ chandigarh ਸ਼ਹਿਰ ਦੀ ਮਤਲਬ ਹਿੱਕ ਦੇ ਉੱਤੇ ਅੱਜ ਢਾਡੀ ਵਾਰਾਂ ਹੋਈਆਂ ਨੇ ਤੇ ਬੜਾ ਆਨੰਦ ਆਇਆ ਜੀ।
ਜੀ ਜੀ, ਕਦੇ ਉਹ ਵੀ ਮੈਂ Ashmeet ਦੇ ਨਾਲ ਪਹਿਲਾਂ ਇੰਟਰਵਿਊ ਕੀਤਾ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹਨਾਂ ਨੇ ਪ੍ਰੋਗਰਾਮ ਕਰਨਾ ਸੀ, ਉਦੋਂ ਕੁਝ ਕੁ ਰੁਕਾਵਟਾਂ ਖੜੀਆਂ ਹੋਈਆਂ ਸੀ, ਲੇਕਿਨ ਅੱਜ ਨਾ ਇੱਥੇ ਥੋੜ੍ਹੀ ਦੇਰ ਪਹਿਲਾਂ ਮੈਂ ਇੰਟਰਵਿਊ ਕਰਕੇ ਹਟਿਆ, ਕੋਈ ਸੀਗੇ ਸਿੰਘ ਸਾਹਿਬ ਆਏ ਹੋਏ ਸੀ, ਬਜ਼ੁਰਗ ਸੀਗੇ, ਟਾਈ ਟੂਈ ਲਾਈ ਹੋਈ ਸੀ ਉਹਨਾਂ ਨੇ, ਉਹ ਸੈਨੇਟਰ ਵੀ ਰਹੇ ਨੇ, ਉਹਨਾਂ ਦੇ ਵਾਈਫ ਵੀ ਸੈਨੇਟਰ ਰਹੇ ਨੇ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਅੱਜ ਢਾਡੀਆਂ ਵਾਰਾਂ ਚੱਲ ਰਹੀਆਂ ਨੇ, ਇੱਦਾਂ ਦਾ ਮਾਹੌਲ ਕਦੇ ਤੁਸੀਂ ਦੇਖਿਆ? ਕਹਿੰਦੇ ਮੈਂ ਅੱਜ ਤੱਕ ਨਹੀਂ ਦੇਖਿਆ ਇਹ ਮਾਹੌਲ ਯੂਨੀਵਰਸਿਟੀ ਦੇ ਵਿੱਚ। ਤੇ ਇਹ ਤਾਂ ਮਤਲਬ ਕਿ ਕਹਿ ਲਓ ਜਿਵੇਂ ਕਹਿੰਦੇ ਹੁੰਦੇ ਆ ਵੀ ਰੰਜ ਦੇ ਵਿੱਚ ਵੀ, ਦੁੱਖਾਂ ਦੇ ਵਿੱਚ ਵੀ ਕੋਈ ਨਾ ਕੋਈ ਖੁਸ਼ੀ ਵਾਲੀ ਵੀ ਗੱਲ ਛੁਪੀ ਹੋਈ ਹੁੰਦੀ ਹੈ ਨਾ। ਕਹਿੰਦੇ ਹਰ ਇੱਕ ਰੰਜ ਮੇ ਰਾਹਤ ਹੈ ਆਦਮੀ ਕੇ ਲੀਏ, ਪਿਆਮੇ ਮੌਤ ਵੀ ਮੁਜ਼ਦਾ ਹੈ ਜ਼ਿੰਦਗੀ ਕੇ ਲੀਏ, ਹੈ ਨਾ? ਇਹੀ ਇਹੀ ਗੱਲ ਹੈਗੀ ਹੈ ਜੀ।
ਹਾਂਜੀ, ਦੇਖੋ, ਅਸੀਂ ਅਸਲ 'ਚ ਉੱਦਾਂ ਵੀ ਇਸ ਮੋਰਚੇ 'ਚ ਹਾਜ਼ਰੀ ਭਰਨ ਵਾਸਤੇ ਆਉਣਾ ਸੀ, ਲਗਾਤਾਰ ਸਮਾਗਮ ਚੱਲ ਰਹੇ ਸੀ, ਅਸੀਂ ਪਲਾਨ ਬਣਾ ਰਹੇ ਸੀ ਵੀ ਅਸੀਂ ਸੋਮਵਾਰ ਨੂੰ ਯੂਨੀਵਰਸਿਟੀ 'ਚ ਹਾਜ਼ਰੀ ਭਰ ਕੇ ਆਵਾਂਗੇ। ਕੱਲ੍ਹ ਸਾਨੂੰ ਸਟਾਲਿਨ ਵੀਰ ਜੀ ਦੀ ਕਾਲ ਆਈ, ਕਹਿੰਦੇ ਵੀ ਤੁਸੀਂ ਯੂਨੀਵਰਸਿਟੀ ਹਾਜ਼ਰੀ, ਮੈਂ ਕਿਹਾ ਅਸੀਂ ਤਾਂ ਆਉਣਾ ਹੀ ਆ। ਅਤੇ ਉਹ ਕਹਿੰਦੇ ਆਪਾਂ ਕੱਲ੍ਹ ਦਾ ਸਮਾਗਮ ਰੱਖ ਲਈਏ, ਸਾਡਾ ਦਿਨੇ ਕਪੂਰਥਲੇ ਸੀਗਾ ਪ੍ਰੋਗਰਾਮ। ਮੈਂ ਕਿਹਾ ਤੁਸੀਂ ਕੱਲ੍ਹ ਸ਼ਾਮ ਦਾ ਰੱਖ ਲਓ।
ਜੀ
ਕਹਿੰਦੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਬਾਰੇ ਇਤਿਹਾਸ ਸਰਵਣ ਕਰਵਾਉਣਾ, ਕਿਉਂਕਿ ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਹੋਇਆ ਜੇ ਇਜ਼ਹਾਰ ਨਾ ਹੁੰਦਾ, ਅੱਖੀਆਂ ਜੋ ਕੁਝ ਵੇਖ ਰਹੀਆਂ ਨੇ ਐਸਾ ਕੋਈ ਪਸਾਰ ਨਾ ਹੁੰਦਾ, ਨਾ ਮੰਦਰਾਂ ਵਿੱਚ ਟੱਲ ਖੜਕਦੇ, ਪੂਜਾ ਲਈ ਕੋਈ ਤਿਆਰ ਨਾ ਹੁੰਦਾ, ਨਾ ਹੁੰਦਾ ਕੋਈ ਰਾਮ ਉਪਾਸ਼ਕ, ਜਪਦਾ ਕੋਈ ਮਰਾਰ ਨਾ ਹੁੰਦਾ, ਨਾ ਹੁੰਦੇ ਇੱਥੇ ਜਗਰਾਤੇ, ਮਾਤਾ ਦਾ ਦਰਬਾਰ ਨਾ ਹੁੰਦਾ, ਸੁੰਨਤ ਸਭ ਦੀ ਕੀਤੀ ਸੀ ਹੋਣੀ, ਜੰਝੂਆਂ ਦਾ ਗਲਹਾਰ ਨਾ ਹੁੰਦਾ, ਜੇ ਗੁਰੂ ਤੇਗ ਬਹਾਦਰ ਅਵਤਾਰ ਨਾ ਹੁੰਦਾ, ਹਿੰਦ ਦਾ ਬੇੜਾ ਪਾਰ ਨਾ ਹੁੰਦਾ।
ਜੀ, ਟੱਪੀ ਚਾਦਰ ਜੀ, ਵਾਰ ਨਾ ਹੁੰਦਾ, ਕਿਆ ਬਾਤ
ਪਰ ਜਿਨ੍ਹਾਂ ਲਈ ਵੱਡੀਆਂ ਸ਼ਹਾਦਤਾਂ ਦਿੱਤੀਆਂ, ਕਿਤੇ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲ੍ਹੇ 'ਚੋਂ ਬਵੰਜਾ ਰਾਜੇ ਤੇ ਇਕਵੰਜਾ ਹੋਰ ਕੈਦੀ, ਇੱਕ ਸੌ ਤਿੰਨ ਰਾਜਿਆਂ ਨੂੰ ਛੁਡਵਾ ਕੇ ਲੈ ਕੇ ਆਉਂਦੇ ਆ, ਪਰ ਉਹਨਾਂ ਕੁਰਬਾਨੀਆਂ ਦਾ ਮੁੱਲ ਨਹੀਂ ਪਾਇਆ ਕਦੇ। ਸਾਡੇ ਅਕਾਲ ਤਖਤ ਤੇ ਅਟੈਕ, ਪੰਜਾਬ ਦੇ ਉੱਤੇ ਤੇ ਵਾਰ-ਵਾਰ ਅਟੈਕ। ਅੱਜ ਵੀ ਪੰਜਾਬ ਦੀ ਨੌਜਵਾਨੀ ਜਿਹੜੀ ਚੜ੍ਹਦੀ ਕਲਾ ਦੀ ਗੱਲ ਕਰਦੀ ਆ, ਉਹਨਾਂ ਦੇ ਗਲਾਂ ਦੇ ਵਿੱਚ ਅੱਜ ਵੀ ਅੱਤਵਾਦੀਆਂ ਦੇ, ਵੱਖਵਾਦੀਆਂ ਦੇ ਮੈਡਲ ਪਾਏ ਜਾਂਦੇ ਆ। ਪਰ ਇਹ ਉਹ ਪੰਜਾਬ ਆ, ਇਹ ਉਹ ਕੌਮ ਆ ਜਿਹੜੀ ਹਮੇਸ਼ਾ ਹੀ ਦਿੱਲੀ ਨੂੰ ਬਚਾਉਣ ਵਾਸਤੇ, ਇਸ ਦੇਸ਼ ਨੂੰ ਬਚਾਉਣ ਵਾਸਤੇ ਆਪਣਾ ਪਵਿੱਤਰ ਲਹੂ ਧਰਤੀ ਦੇ ਤਖਤੇ ਤੇ ਵਹਾਉਂਦੀ ਆਈ। ਪੰਜਾਬੀ ਦਾ ਇੱਕ ਸ਼ਾਇਰ ਆ ਕਰਤਾਰ ਸਿੰਘ ਬਲੱਗਣ, ਉਹਦੀ ਕਿਤਾਬ ਆ ਸ਼ਹੀਦੀਆਂ ਖੁਮਾਰੀਆਂ। ਉਹ ਲਿਖਦਾ ਵੀ ਜਦੋਂ ਜਦੋਂ ਵੀ ਖੂਨ ਦੀ ਲੋੜ ਪਈ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ। ਰਚਿਆ ਕਿਤੇ ਸਵੰਬਰ ਜਾਂ ਵਿਧ ਮਾਤਾ ਲਾੜੀ ਮੌਤ ਦੀ ਵਰੀ ਪੰਜਾਬੀਆਂ ਨੇ। ਜਦੋਂ ਜ਼ੁਲਮ ਦੀ ਨਦੀ ਚ ਕਾਂਗ ਆਈ, ਛਾਲਾਂ ਮਾਰ ਕੇ ਤਰੀ ਪੰਜਾਬੀਆਂ ਨੇ। ਚੌਹਾਂ ਪਾਸਿਆਂ ਤੋਂ ਕਿਤੋਂ ਵੀ ਆਈ ਗੋਲੀ, ਪਹਿਲਾਂ ਹਿੱਕ ਤੇ ਜਰੀ ਪੰਜਾਬੀਆਂ ਨੇ। ਪੰਜਾਂ ਨਦੀਆਂ ਦੀ ਧਰਤ ਹੈ ਜੱਗ ਉੱਤੇ, ਜਿਹੜੀ ਮੌਤ ਦੀ ਹਿੱਕ ਤੇ ਵੱਸਦੀ ਆ। ਇੱਕੋ ਮਾਂ ਪੰਜਾਬਣ ਹੈ ਅਣਖ ਬਦਲੇ, ਜਿਹੜੀ ਪੁੱਤ ਮਰਵਾ ਕੇ ਵੀ ਹੱਸਦੀ ਆ। ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ। ਪਰ ਤੁਸੀਂ ਵਾਰ-ਵਾਰ ਸਾਡੇ ਚੁੰਡੀਆਂ ਵੱਢ ਕੇ ਆ ਦੇਖਦੇ ਹੋ ਵੀ ਤੁਸੀਂ ਸੁੱਤੇ ਹੋ ਕਿ ਜਾਗਦੇ। ਪਰ ਇਹ ਕੌਮ ਇਹਨੇ ਹਮੇਸ਼ਾ ਹੀ ਜਾਗਦੇ ਰਹਿਣਾ। ਇਹਨੂੰ ਬੜੀਆਂ ਮੁਕਾਉਣ ਦੀਆਂ, ਝੁਕਾਉਣ ਦੀਆਂ ਸਾਜ਼ਾਸ਼ਾਂ ਹੁੰਦੀਆਂ ਰਹੀਆਂ। ਝੰਡੇ ਝੂਲਦੇ ਉਨਾਹਠ ਗਿਆਰਾਂ ਸਵਰਾਜਾਂ ਤੋਂ, ਵੱਖ ਦਿਸਦਾ ਪੰਜਾਬ ਤੇਰੇ ਅਠਾਈ ਰਾਜਾਂ ਚੋਂ। ਕਿਤੇ ਵਹਿਮ 'ਚ ਨਾ ਰਹਿ ਜੇ ਇਹ ਵਿਪਰਾਂ ਦੀ ਜੋੜੀ, ਵਹਿਮ ਸਾਰਿਆਂ ਦੇ ਵਾਰੋ ਵਾਰੀ ਕੱਢੂਗਾ ਪੰਜਾਬ। ਨਾ ਹੀ ਦਬਿਆ ਨਾ ਕਿਸੇ ਕੋਲੋਂ ਦਬੂਗਾ ਪੰਜਾਬ, ਨਾ ਹੀ ਦਬਿਆ ਨਾ ਕਿਸੇ ਕੋਲੋਂ ਦਬੂਗਾ ਪੰਜਾਬ।
ਕੀ ਬਾਤ ਹੈ, ਕੀ ਬਾਤ ਹੈ, ਬਹੁਤ ਖੂਬਸੂਰਤ। ਤੇ ਅਖੀਰ ਦੇ ਵਿੱਚ ਵੀਰ ਜੀ ਬੇਨਤੀ ਹੈ, ਜੇਕਰ ਉਹ ਜਿਹੜੀ ਵਾਰ ਤੁਸੀਂ ਪੰਜਾਬ ਯੂਨੀਵਰਸਿਟੀ ਦੀ ਗਾਈ ਸੀ, ਥੋੜ੍ਹੀ ਜਿਹੀ ਜੇਕਰ ਗੁਣਗੁਣਾ ਕੇ ਤੁਸੀਂ ਸੁਣਾ ਸਕੋ।
ਆਪਾਂ ਸਿੰਘ ਨੂੰ ਬੁਲਾ ਲੈਣੇ, ਕੋਲ ਹੀ ਖੜੇ ਆ। ਅਮਨਦੀਪ ਸਿੰਘ ਜੀ ਆਓ, ਉਹ ਦੋ ਬੋਲ।
ਹਾਂਜੀ ਹਾਂਜੀ। ਤੇ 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 ਮੈਨੂੰ ਨਾ ਚੇਤੇ ਆ ਰਿਹਾ ਸੀਗਾ, ਜਿੱਦਾਂ ਅਸ਼ਮੀਤ ਨੇ ਨਾ ਪਿਛਲੇ ਸਾਰੇ ਸਿੰਘਾਂ ਨੇ ਕੋਸ਼ਿਸ਼ ਕੀਤੀ ਸੀ ਕਿ ਸੈਮੀਨਾਰ ਹੋਵੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ। ਇਹ ਪਰਮਾਤਮਾ ਸ਼ਾਇਦ ਵਿਧੇ ਬਣਾਉਂਦਾ ਕੋਈ, ਇਹਨਾਂ ਨੇ ਸੈਮੀਨਾਰ ਕਰਵਾਉਣ ਦੀ ਸੋਚੀ ਸੀ ਤੇ ਅੱਜ ਦੇਖੋ ਢਾਡੀ ਵਾਰਾਂ ਵੀ ਲੱਗ ਰਹੀਆਂ ਇੱਥੇ। ਔਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਮਹਾਨ ਇਤਿਹਾਸ, ਜਿਹਨੂੰ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਆਪ ਕਹਿੰਦੇ ਆ ਕਿ ਕਿ ਪਰਲੋਕ ਦੇ ਜਿਹੜੇ ਦੇਵਤੇ ਨੇ ਉਹਨਾਂ ਨੇ ਵੀ ਜੈ ਜੈਕਾਰ ਕੀਤੀ ਸੀ, ਹਾਲਾਂਕਿ ਧਰਤੀ ਦੇ ਉੱਤੇ ਹਾਹਾਕਾਰ ਮਚ ਗਈ ਸੀ ਜਦੋਂ ਉਹਨਾਂ ਨੇ ਸ਼ਹਾਦਤ ਦਿੱਤੀ ਆਪਣੀ। ਕਹਿੰਦੇ ਕਿ ਹਾਂਜੀ ਅੱਗੇ ਆ ਜੀ ਆ ਜੀ।
ਹਾਂਜੀ, ਆਪਾਂ ਆ ਮੇਰੇ ਕੋਲ ਹੈਗੀ ਆ ਜੋ।
ਸੋ ਸਾਰੇ ਜਿਹੜੇ ਸਟੂਡੈਂਟ ਨੇ ਵਧਾਈ ਦੇ ਪਾਤਰ ਨੇ। ਔਰ ਇਸ ਵਕਤ ਹਾਂਜੀ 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 ਅਸ਼ਮੀਤ ਤੁਸੀਂ ਕਰ ਲਓ, ਠੀਕ ਹੈ, ਧੰਨਵਾਦ।
ਹਾਂਜੀ ਵੀਰ ਜੀ, ਆਪਾਂ ਦੋ ਬੋਲ ਸਾਂਝੇ ਕਰ ਲਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਨਾਹੀ ਬਿਲਡਿੰਗ ਇੱਟਾਂ ਦੀ ਏ ਸ਼ਾਨ ਅਸਾਡੀ ਏ, ਨਾਹੀ ਬਿਲਡਿੰਗ ਇੱਟਾਂ ਦੀ ਏ ਸ਼ਾਨ ਅਸਾਡੀ ਏ। ਇਹ ਕੱਲੀ ਯੂਨੀਵਰਸਿਟੀ ਨਹੀਂ ਏ ਜਾਨ ਅਸਾਡੀ ਏ, ਇਹ ਕੱਲੀ ਯੂਨੀਵਰਸਿਟੀ ਨਹੀਂ ਇਹ ਜਾਨ ਅਸਾਡੀ ਏ। ਇਹ ਹੈ ਧੁਰਾ ਲਿਆਕਤ ਦਾ ਤੇ ਗਿਆਨ ਦਾ ਮੰਦਰ ਹੈ, ਇੱਥੇ ਚੱਲਦਾ ਦਿਨੇ ਰਾਤ ਵਿੱਦਿਆ ਦਾ ਲੰਗਰ ਹੈ, ਇੱਥੇ ਚੱਲਦਾ ਦਿਨੇ ਰਾਤ ਵਿੱਦਿਆ ਦਾ ਲੰਗਰ ਹੈ।
ਹਰੀ ਫਸਲ ਜਵਾਨੀ ਦੀ ਇਹਦੀ ਕੁੱਖ ਚੋਂ ਉਗਦੀ ਏ, ਇਹ ਖਾਣ ਹੀਰਿਆਂ ਦੀ ਵੈਰੀ ਨੂੰ ਚੁੱਭਦੀ ਏ। ਇੱਥੇ ਅਣਖਾਂ ਜੰਮਦੀਆਂ ਤੇ ਇੱਥੇ ਜੰਮਦਾ ਬਾਗੀ ਏ। ਇਹ ਕੱਲੀ ਯੂਨੀਵਰਸਿਟੀ ਨਹੀਂ ਏ, ਜਾਨ ਅਸਾਡੀ ਏ। ਇਹ ਕੱਲੀ ਯੂਨੀਵਰਸਿਟੀ ਨਹੀਂ, ਇਹ ਜਾਨ ਅਸਾਡੀ ਏ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਇਹ ਇਹ ਲਿਖਿਆ ਕਿਹਨੇ ਭਾਈ ਸਾਹਿਬ ਜੀ?
ਇਹ ਵੀਰ ਕੁਲਵੀਰ ਡਾਂਸੀਵਾਲ ਕੈਨੇਡਾ ਤੋਂ, ਉਹਨਾਂ ਨੇ ਲਿਖ ਕੇ ਸਾਨੂੰ ਭੇਜਿਆ ਸੀ
ਡਾਂਸੀ ਜੀ ਜੀ
ਠੀਕ ਹੈ ਜੀ।
ਤੇ ਅਸੀਂ ਅੱਜ ਹੀ ਪਹਿਲੀ ਵਾਰੀ ਉਹ ਗਾਇਆ ਤੇ ਹੁਣੇ ਪੰਜ ਸੱਤ ਮਿੰਟ ਪਹਿਲਾਂ ਹੀ ਸਾਡੇ ਕੋਲੇ ਨਗਮਾ ਆਇਆ ਤੇ ਹੁਣੇ ਹੁਣੇ ਆਇਆ, ਬਸ ਜਸਟ ਅਸੀਂ ਆਏ ਹਾਂ ਯੂਨੀਵਰਸਿਟੀ।
ਅੱਛਾ, ਇਹ ਹੁਣੇ ਆਏ ਤੁਹਾਡੇ ਕੋਲ? ਅੱਛਾ ਜੀ, ਤੇ ਤੁਸੀਂ ਹੁਣੇ ਕੰਪੋਜੀਸ਼ਨ ਵੀ ਤੇ ਹੁਣੇ ਬਣਾ ਲਈ?
ਹਾਂ, ਉਦੋਂ ਉਦੋਂ ਹੀ ਬਣਾ ਲਿਆ ਜੀ, ਗੁਰੂ ਸਾਹਿਬ ਨੇ ਆਪ ਹੀ ਗਵਾ ਲਿਆ ਜੀ।
ਅੱਛਾ ਜੀ। ਸੋ ਦੇਖੋ, ਪਹਿਲੀ ਵਾਰ ਹੁਣੇ ਐਸੇ ਇਸੇ ਧਰਤੀ ਦੇ ਉੱਤੇ ਨਗਮਾ ਗਾਇਆ ਤੇ ਪਹਿਲੀ ਵਾਰ ਸਾਡੇ ਇੰਟਰਵਿਊ ਦੇ ਵਿੱਚ ਭਾਈ ਸਾਹਿਬ ਹੋਰਾਂ ਨੇ ਸੁਣਾਇਆ।
ਹਾਂਜੀ, ਬਿਲਕੁਲ ਪਹਿਲੀ ਵਾਰ।
ਓ chandigarh ਵਿੱਚ ਆ ਕੇ ਇਹਨੇ ਡੇਰਾ ਲਾ ਲਿਆ ਸੀ, ਪੁੱਤ ਪੰਜਾਬੀਆਂ ਨੇ ਫਿਰ ਇਹਨੂੰ ਧੀ ਬਣਾ ਲਿਆ ਸੀ। ਇਹਦਾ ਬਾਪੂ ਪੇਂਡੂ, ਇਹਦੀ ਮਾਂ ਪੰਜਾਬੀ ਏ। ਇਹਦਾ ਬਾਪੂ ਪੇਂਡੂ, ਇਹਦੀ ਮਾਂ ਪੰਜਾਬੀ ਏ। ਕੱਲੀ ਯੂਨੀਵਰਸਿਟੀ ਨਹੀਂ ਇਹ ਜਾਨ ਸਾਡੀ ਹੈ, ਕੱਲੀ ਯੂਨੀਵਰਸਿਟੀ ਨਹੀਂ ਇਹ ਜਾਨ ਸਾਡੀ ਹੈ। ਇਹ ਧੁਰਾ ਲਿਆਕਤ ਦਾ, ਹਾਂ, ਇਹ ਧੁਰਾ ਲਿਆਕਤ ਦਾ ਤੇ ਗਿਆਨ ਦਾ ਮੰਦਰ ਹੈ। ਹਾਂ, ਇਹ ਗਿਆਨ ਦਾ ਮੰਦਰ ਹੈ। ਇੱਥੇ ਚੱਲਦਾ ਦਿਨ ਰਾਤ ਵਿੱਦਿਆ ਦਾ ਮੰਦਰ ਹੈ।
ਇਹ ਧੁਰਾ ਹੈ ਲਿਆਕਤ ਦਾ, ਇਹ ਗਿਆਨ ਦਾ ਮੰਦਰ ਹੈ। ਇੱਥੇ ਚੱਲਦਾ ਦਿਨੇ ਰਾਤ ਵਿੱਦਿਆ ਦਾ ਲੰਗਰ ਹੈ। ਇੱਥੋਂ ਪੜ੍ਹ ਕੇ ਤੁਸੀਂ ਸਾਰਿਆਂ ਨੇ ਵੱਡੀਆਂ ਪੋਸਟਾਂ ਤੇ ਪਹੁੰਚਣਾ, ਤੁਸੀਂ ਆਪਣੇ ਨਗਰਾਂ ਦਾ, ਆਪਣੇ ਮਾਪਿਆਂ ਦਾ ਨਾਂ ਚਮਕਾਉਣਾ। ਆ ਜਿਹੜਾ ਜਥਾ ਤੁਹਾਡੇ ਸਾਹਮਣੇ ਹਾਜ਼ਰੀ ਭਰ ਰਿਹਾ ਨਾ, ਅਸੀਂ ਵੀ ਇੱਥੋਂ ਹੀ ਪੜ੍ਹੇ ਆ। ਸਾਡਾ ਵੀ ਸੁਬੇਗ ਸਿੰਘ ਮੁੱਲਾਂਪੁਰੀ, ਇਹਨੇ ਇੱਥੇ ਹੀ ਐਮ ਏ, ਬੀ ਐਡ ਤੇ ਐਮ ਫਿਲ ਇੱਥੋਂ ਹੀ ਕੀਤੀ ਹੈ। ਇਹ ਮਹਾਰਾਜ ਦੀਆਂ ਮਿਹਰਾਂ, ਅੱਜ ਪੂਰੇ ਵਰਲਡ ਦੇ ਵਿੱਚ ਮਾਣ ਸਤਿਕਾਰ ਮਿਲ ਰਿਹਾ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਦੇ ਦਰ ਦੇ ਢਾਡੀ ਆ, ਜਿਨ੍ਹਾਂ ਨੇ ਵੱਡਾ ਮਾਣ, ਵੱਡਾ ਸਤਿਕਾਰ ਜਥੇ ਨੂੰ ਬਖਸ਼ਿਆ। ਯੂਬਾ ਸਿਟੀ ਨਗਰ ਕੀਰਤਨ ਦੁਨੀਆ ਦਾ ਮੰਨਿਆ ਪ੍ਰਮੰਨਿਆ ਨਗਰ ਕੀਰਤਨ ਹੈ। ਉੱਥੇ ਵੀ ਗੋਲਡ ਮੈਡਲਾਂ ਦੇ ਨਾਲ, ਗੋਲਡ ਦੀਆਂ ਚੇਨੀਆਂ ਦੇ ਨਾਲ ਆਪਣੀ ਜਥੇ ਦਾ ਸਨਮਾਨ ਕੀਤਾ। ਹਰ ਜਗ੍ਹਾ ਇਹ ਉਹ ਦੱਸਦੇ ਆ ਕਿ ਪੰਜਾਬ ਯੂਨੀਵਰਸਿਟੀ ਜਿੱਥੇ ਅਸੀਂ ਪੜ੍ਹੇ ਆ, ਪੰਜਾਬ ਯੂਨੀਵਰਸਿਟੀ ਜਿੱਥੋਂ ਸਾਡੇ ਭਰਾ ਨੇ ਐਮਏ ਬੀਐਡ ਐਮਫਿਲ ਕੀਤੀ ਆ, ਇਹਨਾਂ ਦੇ ਭਰਾ ਜਿਹੜੇ ਨਾਲ ਪੜ੍ਹੇ ਆ ਉਹ ਵੀ ਅੱਜ ਜੁੜ ਕੇ ਬੈਠੇ ਨੇ। ਵੀਰ ਰਵਿੰਦਰ ਸਿੰਘ ਹੋਰਾਂ ਜਥੇ ਨੂੰ ਹੁਕਮ ਲਾਇਆ, ਉਹਨਾਂ ਦੇ ਪਿਆਰ ਸਦਕਾ ਹਾਜ਼ਰੀਆਂ ਦੇ ਰਹੇ ਆ। ਇਸੇ ਤਰ੍ਹਾਂ ਵੀਰ ਮਨਦੀਪ ਸਿੰਘ ਹੋਰੀ, ਵੀਰ ਮਲਕੀਤ ਸਿੰਘ ਬੰਟੀ ਤੇ ਹੋਰ ਧਨਾਸ ਤੋਂ ਵੀ ਸਾਡੇ ਨੌਜਵਾਨ ਵੀਰ ਆਏ ਆ। ਇਸੇ ਤਰ੍ਹਾਂ ਮਹਾਂਪੁਰਖ ਨੌਵੇਂ ਪਾਤਸ਼ਾਹ ਦੇ ਦਰ ਅਸੀਂ ਆਏ ਆ, ਨੌਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ। ਨੌਵੇਂ ਪਾਤਸ਼ਾਹ ਦੇ ਦਰ ਤੋਂ, ਅਕਾਲਗੜ੍ਹ ਤੋਂ, ਘੜੂਏ ਦੀ ਧਰਤੀ ਤੋਂ ਮਹਾਂਪੁਰਸ਼ ਲੰਗਰ ਲੈ ਕੇ ਆਏ ਆ। ਕੁਇੰਟਲ ਸਾਗ ਵੀ ਵਿਦਿਆਰਥੀਆਂ ਨੂੰ ਵਰਤਾਉਣਾ, ਕਮੀ ਕੋਈ ਨਹੀਂ ਹੋਣੀ। ਪੰਜਾਬ ਇਹਦੀਆਂ ਦੂਜੀਆਂ ਸਟੇਟਾਂ ਨੂੰ ਰਜਾਉਂਦਾ ਰਿਹਾ। ਜੇ ਕਿਤੇ ਵੀ ਲੋੜ ਪਈ ਨਾ, ਕਿਤੇ ਸੀਰੀਆ 'ਚ ਲੋੜ ਪਈ, ਬਾਕੀ ਗੋਲਿਆਂ 'ਚ ਵੀ ਜਾ ਕੇ ਅਸੀਂ ਖੜਦੇ ਰਹੇ ਹਾਂ। ਦਿੱਤੀ ਗੁਰਾਂ ਦੀ ਸਿੱਖਿਆ ਨੂੰ ਇਹ ਤੋੜ ਨਿਭਾਉਂਦੇ ਨੇ। ਇਹ ਗੋਲਿਆਂ ਵਿੱਚ ਵੀ ਜਾ ਕੇ ਲੰਗਰ ਲਾਉਂਦੇ। ਜਿੱਥੇ ਕੋਈ ਨਹੀਂ ਖੜਦਾ ਉੱਥੇ ਸਿੰਘ ਹੀ ਖੜਦੇ ਨੇ। ਸਰਦਾਰਾਂ ਵਾਲੀ ਗੱਲ ਸਦਾ ਸਰਦਾਰ ਹੀ ਕਰਦੇ ਨੇ। ਗੁਰੂ ਨਾਨਕ ਸਾਹਿਬ ਦੇ ਦਰ ਦਾ ਸੰਕਲਪ ਰੋਜ਼ ਅਰਦਾਸ ਕਰਦੇ ਆ। ਸਾਨੂੰ ਬੇਸ਼ੱਕ ਵੱਖਵਾਦੀ ਕਹੀ ਜਾਓ, ਅੱਤਵਾਦੀ ਕਹੀ ਜਾਓ, ਪਰ ਇਹ ਉਹ ਕੌਮ ਆ ਜਿਹੜੀ ਰੋਜ਼ ਆਪਣੀ ਅਰਦਾਸ ਦੇ ਵਿੱਚ ਸਭ ਦਾ ਭਲਾ ਮੰਗਦੀ ਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਹਾਂ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਭੈ ਕਾਹੂ ਕੋ ਦੇਤ ਨਹੀਂ, ਨਹਿ ਪੈ ਮਾਨਤ ਆਨ। ਕਹਿੰਦੇ ਨਾ ਕਿਸੇ ਨੂੰ ਡਰਾਉਣਾ, ਨਾ ਕਿਸੇ ਤੋਂ ਡਰਨਾ, ਪਹਿਲਾਂ ਕਿਸੇ ਤੇ ਹੱਲਾ ਬੋਲਣਾ ਨਹੀਂ। ਜੇ ਕੋਈ ਮਾਂ ਦਾ ਪੁੱਤ ਝੱਟ ਕੇ ਆ ਗਿਆ ਫਿਰ ਸੁੱਤਾ ਛੱਡਣਾ ਨਹੀਂ। ਆਏ ਗਏ ਨੂੰ ਦੇਗ ਪੱਕੀ, ਪਰ ਝੱਟ ਕੇ ਆਏ ਨੂੰ ਤੇਗ ਪੱਕੀ, ਝੱਟ ਕੇ ਆਏ ਨੂੰ ਤੇਗ ਦੀ ਧਾਰ ਲੰਘਾਉਂਦੇ ਆ। ਜਿਨ੍ਹਾਂ ਦਾ ਇਸ਼ਕ ਕਾਮਲ ਹੈ ਉਹ ਕਦੇ ਮੁਰਝਾਇਆ ਨਹੀਂ ਕਰਦੇ। ਭਰੀ ਮਹਿਫਲ ਚ ਕਹਿ ਦਿੰਦੇ ਨੇ, ਕਦੇ ਸ਼ਰਮਾਇਆ ਨਹੀਂ ਕਰਦੇ। ਪਤੰਗੇ ਵੇਖ ਕੇ ਸ਼ਮਾ ਨੂੰ ਵਾਪਸ ਮੁੜ ਜਾਇਆ ਨਹੀਂ ਕਰਦੇ। ਉਹ ਤੁਸੀਂ ਉਹ ਬੈਠੇ ਹੋ ਜਿਨ੍ਹਾਂ ਨੇ ਭੈ ਨਹੀਂ ਦੇਣਾ ਕਿਸੇ ਨੂੰ, ਪਰ ਕਿਸੇ ਦਾ ਭੈ ਖਾਇਆ ਵੀ ਨਹੀਂ ਕਰਦੇ, ਪਰ ਕਿਸੇ ਦਾ ਭੈ ਖਾਇਆ ਵੀ ਨਹੀਂ ਕਰਦੇ।
ਇਹ ਹੈ ਧੁਰਾ ਲਿਆਕਤ ਦਾ ਤੇ ਗਿਆਨ ਦਾ ਮੰਦਰ ਹੈ। ਇਹ ਹੈ ਧੁਰਾ ਲਿਆਕਤ ਦਾ ਤੇ ਗਿਆਨ ਦਾ ਮੰਦਰ ਹੈ। ਇੱਥੇ ਚੱਲਦਾ ਦਿਨੇ ਰਾਤ ਵਿੱਦਿਆ ਦਾ ਲੰਗਰ ਹੈ। ਇੱਥੇ ਚੱਲਦਾ ਦਿਨੇ ਰਾਤ ਵਿੱਦਿਆ ਦਾ ਲੰਗਰ ਹੈ। ਹਰੀ ਫਸਲ ਦੀ ਵਾਦੀ ਦੀ ਇਹਦੀ ਫਸਲ ਰੰਗਦੀ ਏ। ਇਹ ਖਾਨ ਹੈ ਹੀਰਿਆਂ ਦੀ ਵੈਰੀ ਨੂੰ ਚੁੰਮਦੀ ਏ। ਇਹ ਖਾਨ ਹੈ ਹੀਰਿਆਂ ਦੀ ਵੈਰੀ ਨੂੰ ਚੁੰਮਦੀ ਏ। ਇੱਥੇ ਅਣਖਾਂ ਜੰਮਦੀਆਂ, ਹਾਂ, ਇੱਥੇ ਅਣਖਾਂ ਜੰਮਦੀਆਂ, ਇੱਥੇ ਜੰਮਦਾ ਬਾਗੀ ਏ। ਇੱਥੇ ਜੰਮਦਾ ਬਾਗੀ ਏ। ਇੱਥੇ ਅਣਖਾਂ ਜੰਮਦੀਆਂ, ਇੱਥੇ ਅਣਖਾਂ ਜੰਮਦੀਆਂ, ਇੱਥੇ ਜੰਮਦਾ ਬਾਗੀ ਹੈ। ਇੱਥੇ ਅਣਖਾਂ ਜੰਮਦੀਆਂ, ਇੱਥੇ ਜੰਮਦਾ ਬਾਗੀ ਹੈ। ਇਹ ਯੂਨੀਵਰਸਿਟੀ ਨਹੀਂ ਇਹ ਜਾਨ ਸਾਡੀ ਹੈ। ਇਹ ਕੱਲੀ ਯੂਨੀਵਰਸਿਟੀ ਨਹੀਂ ਇਹ ਜਾਨ ਸਾਡੀ ਹੈ। ਇਹ ਜਾਨ ਸਾਡੀ ਹੈ, ਇਹ ਜਾਨ ਸਾਡੀ ਹੈ, ਇਹ ਜਾਨ ਸਾਡੀ ਹੈ। ਚੰਡੀਗੜ੍ਹ ਇਹ ਦਿਲ ਸਾਡਾ, ਹੋ ਚੰਡੀਗੜ੍ਹ ਦਿਲ ਸਾਡਾ, ਇਹ ਜਾਨ ਦੀ ਧੜਕਣ ਹੈ। ਚੰਡੀਗੜ੍ਹ ਦਿਲ ਸਾਡਾ, ਇਹ ਸਾਡੀ ਧੜਕਣ ਹੈ। ਇਹਦੀ ਹੋਂਦ ਬਚਾਉਣ ਲਈ ਸਾਡੀ ਜਾਨ ਵੀ ਅਰਪਣ ਹੈ। ਇਹਦੀ ਹੋਂਦ ਬਚਾਉਣ ਲਈ ਸਾਡੀ ਜਾਨ ਵੀ ਅਰਪਣ ਹੈ। ਇਹੀ ਸਾਡਾ ਮੱਕਾ ਤੇ ਸਾਡੀ ਕਾਸ਼ੀ ਏ। ਅਸੀਂ ਹਾਂ ਦੀਵੇ ਇਹਦੇ ਤੇ ਇਹ ਸਾਡੀ ਬਾਤੀ ਏ। ਅਸੀਂ ਹਾਂ ਦੀਵੇ ਇਹਦੇ ਤੇ ਇਹ ਸਾਡੀ ਬਾਤੀ ਏ। ਨਾ ਹੀ ਬਿਲਡਿੰਗ ਇੱਟਾਂ ਦੀ ਜੀ, ਨਾ ਹੀ ਬਿਲਡਿੰਗ, ਨਾ ਹੀ ਬਿਲਡਿੰਗ ਇੱਟਾਂ ਦੀ, ਇਹ ਸ਼ਾਨ ਸਾਡੀ ਹੈ। ਕੱਲੀ ਯੂਨੀਵਰਸਿਟੀ ਨਹੀਂ ਇਹ ਸਾਡੀ ਹੈ। ਉਹ ਕੱਲੀ ਯੂਨੀਵਰਸਿਟੀ ਨਹੀਂ ਇਹ ਜਾਨ ਸਾਡੀ ਹੈ।
ਹੋ ਜੇ ਇਹ ਵੀ ਖੋਲੀ ਦਿੱਲੀ ਨੇ ਯੋਧਿਓ, ਜੇ ਇਹ ਵੀ ਖੋਲੀ ਦਿੱਲੀ ਨੇ ਕਰਕੇ ਚਲਾਕੀ ਜੇ, ਫਿਰ ਕੋਲ ਪੰਜਾਬੀਆਂ ਦੇ ਕੀ ਬਚਦਾ ਬਾਕੀ ਏ। ਜੇ ਇਹ ਵੀ ਖੋਲੀ ਦਿੱਲੀ ਨੇ ਕਰਕੇ ਚਲਾਕੀ ਜੇ, ਇਹ ਵੀ ਖੋਲੀ ਦਿੱਲੀ ਨੇ ਕਰਕੇ ਚਲਾਕੀ ਜੇ, ਫਿਰ ਕੋਲ ਪੰਜਾਬੀਆਂ ਦੇ ਕੀ ਬਚਦਾ ਬਾਕੀ ਏ, ਫਿਰ ਕੋਲ ਪੰਜਾਬੀਆਂ ਦੇ ਕੀ ਬਚਦਾ ਬਾਕੀ ਏ। ਇਹ ਗਾਚੀ ਵਾਲਿਆਂ ਪਹਿਚਾਣ ਸਾਡੀ ਹੈ, ਇਹ ਗਾਚੀ ਵਾਲਿਆਂ ਪਹਿਚਾਣ ਸਾਡੀ ਹੈ। ਇਹ ਕੱਲੀ ਯੂਨੀਵਰਸਿਟੀ ਨਹੀਂ ਇਹ ਜਾਨ ਸਾਡੀ ਹੈ, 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 ਇਹ ਕੱਲੀ ਯੂਨੀਵਰਸਿਟੀ ਨਹੀਂ ਇਹ ਜਾਨ ਸਾਡੀ ਜਾਨ ਸਾਡੀ ਹੈ। ਹਾਂ ਹਾਂ ਹੋ
ਨੌਜਵਾਨ ਵੀਰੋ ਤੇ ਮੇਰੀਓ ਭੈਣੋ, chandigarh ਦਿਲ ਸਾਡਾ, ਇਹ ਸਾਡੀ ਧੜਕਣ ਹੈ। ਤਾੜੀਆਂ ਨਹੀਂ, ਜੈਕਾਰੇ ਗਜਾਓ ਤਾਂ ਕਿ ਦਿੱਲੀ ਤੱਕ ਆਵਾਜ਼ਾਂ ਤੁਹਾਡੀਆਂ ਜਾਣ। chandigarh ਦਿਲ ਸਾਡਾ, ਇਹ ਸਾਡੀ ਧੜਕਣ ਹੈ। ਇਹਦੀ ਹੋਂਦ ਬਚਾਉਣ ਲਈ ਸਾਡੀ ਜਾਨ ਵੀ ਅਰਪਣ ਹੈ। ਇਹੀ ਸਾਡਾ ਮੱਕਾ, ਇਹ ਸਾਡੀ ਕਾਂਸ਼ੀ ਏ। ਅਸੀਂ ਹਾਂ ਦੀਵੇ ਇਹਦੇ, ਇਹ ਸਾਡੀ ਬਾਤੀ ਏ। ਇੱਥੇ ਅਣਖਾਂ ਜੰਮਦੀਆਂ, ਇੱਥੇ ਅਣਖਾਂ ਜੰਮਦੀਆਂ ਤੇ ਇੱਥੇ ਜੰਮਦਾ ਬਾਗੀ ਏ। ਅਸੀਂ ਬਾਗੀ, ਸਾਡੀ ਅੰਸ਼ ਬਾਗੀ, ਸਾਡਾ ਪੂਰੇ ਦਾ ਪੂਰਾ ਪਰਿਵਾਰ ਬਾਗੀ। ਸਾਡੀਆਂ ਨਸਾਂ ਚੋਂ ਬਗਾਵਤ ਦਾ ਖੂਨ ਵਹਿੰਦਾ, ਸਰਾਭਾ ਊਧਮ ਤੇ ਭਗਤ ਸਰਦਾਰ ਬਾਗੀ। ਜਿਨ੍ਹਾਂ ਜਨਮਿਆ ਸਾਨੂੰ ਸੀ ਉਹ ਬਾਗੀ, ਅੱਗੋਂ ਅਸੀਂ ਹਾਂ ਬਰਖੁਰਦਾਰ ਬਾਗੀ। ਲਾਂਡਰਾਂ ਵਾਲਿਆ ਕਿਉਂ ਨਾ ਮਾਣ ਕਰੀਏ, ਆਖੇ ਪੂਰੀ ਹਿੰਦ ਸਰਕਾਰ ਬਾਗੀ। ਤੇ ਇੱਥੋਂ ਅਣਖਾਂ ਜੰਮਦੀਆਂ, ਇੱਥੇ ਜੰਮਦਾ ਬਾਗੀ ਏ। ਇਹ ਕੱਲੀ ਯੂਨੀਵਰਸਿਟੀ ਨਹੀਂ, ਇਹ ਜਾਨ ਸਾਡੀ। ਤੇ ਆਓ, ਇਹਨੂੰ ਬਚਾਉਣ ਵਾਸਤੇ ਤੁਸੀਂ ਵੱਡੇ ਮੋਰਚੇ ਲਾਏ ਆ। ਜਦੋਂ ਜਦੋਂ ਵੀ ਸਾਡੀ ਲੋੜ ਪੈਂਦੀ ਰਹੇਗੀ, ਅਸੀਂ ਹਾਜ਼ਰੀਆਂ ਭਰਦੇ ਰਵਾਂਗੇ, ਇਤਿਹਾਸ ਆਪ ਜੀ ਨੂੰ ਸਰਵਣ ਕਰਵਾਉਂਦੇ ਰਵਾਂਗੇ ਕਿ ਅਸੀਂ ਉਹਨਾਂ ਦੇ ਵਾਰਸ ਹਾਂ। ਜਦੋਂ ਪਚਵੰਜਾ ਹਜ਼ਾਰ ਗਿਣਤੀ ਸੀ ਸਾਡੀ, ਪੈਂਤੀ ਹਜ਼ਾਰ ਸ਼ਹੀਦ ਹੋ ਗਏ ਤੇ ਵੀਹ ਹਜ਼ਾਰ ਬਚੇ, ਪਰ ਉਹ ਵੀਹ ਹਜ਼ਾਰ ਚੜ੍ਹਦੀ ਕਲਾ 'ਚ ਕਹਿੰਦੇ ਕੱਟ ਕੇ ਬਰਛਾ। ਨਿਹੰਗ ਸਿੰਘ ਅਰਦਾਸ ਕਰਦਾ ਕਿ ਮਹਾਰਾਜ, ਸਾਰਾ ਦਿਨ ਤੇਰੇ ਭਾਣੇ 'ਚ ਬਤੀਤ ਹੋਇਆ, ਰਾਤਰੀ ਭਾਣੇ 'ਚ ਬਤੀਤ ਕਰਾਉਣੀ। ਅਬਦਾਲੀ ਕਹਿੰਦਾ ਕਹਿੰਦਾ ਮੈਂ ਪੰਜਾਬ ਵਿੱਚ ਹੀ ਹਾਂ ਤੇ ਵੇਖਾਂ ਤੁਹਾਡੀਆਂ ਅਣਖਾਂ, ਕਹਿੰਦਾ ਤੁਹਾਡੀਆਂ ਆਉਣ ਵਾਲੀਆਂ ਦਸ ਪੀੜ੍ਹੀਆਂ ਤੱਕ ਕੋਈ ਮੇਰਾ ਮੁਕਾਬਲਾ ਨਹੀਂ ਕਰ ਸਕੇਗਾ। ਤੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਦੋ ਮਹੀਨਿਆਂ ਬਾਅਦ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਗੁਰੂ ਕੇ ਪੰਥ ਨੇ ਅਬਦਾਲੀ ਨੂੰ ਮੈਦਾਨੇ ਜੰਗ ਵਿੱਚ ਢਾਉਣ ਦੀਆਂ ਤਿਆਰੀਆਂ ਆਰੰਭ ਕਰ ਦਿੱਤੀਆਂ ਸੀ। ਵਾਹ ਬਈ ਵਾਹ। ਤੁਸੀਂ ਉਹਨਾਂ ਦੇ ਵਾਰਸ ਬੈਠੇ ਹੋ ਜਿਨ੍ਹਾਂ ਅੱਠਾਂ ਮਹੀਨਿਆਂ ਅੰਦਰ ਅੰਮ੍ਰਿਤਸਰ ਪੁਤਲੀ ਘਰ ਚੌਂਕ ਦੇ ਵਿੱਚ ਅਬਦਾਲੀ ਲਿਆ ਕੇ ਮੈਦਾਨੇ ਜੰਗ ਦੇ ਵਿੱਚ ਸੁੱਟਿਆ। ਵਾਹ ਬਈ ਵਾਹ। ਤੇ ਭੱਜਿਆ ਜਾਂਦਾ ਸੀ ਅਬਦਾਲੀ। ਜੱਸਾ ਸਿੰਘ ਆਹਲੂਵਾਲੀਏ ਨੇ ਲਲਕਾਰ ਕੇ ਕਿਹਾ ਸੀ, ਕਿੱਥੇ ਚੱਲਿਆ ਕਾਬਲ ਦਿਆ ਕੁੱਤਿਆ, ਤੈਨੂੰ ਗੁਰੂ ਗੋਬਿੰਦ ਸਿੰਘ ਦਾ ਲਾਲ ਮੰਗਾ। ਤੇ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਦੇ ਚਾਰ ਸਾਲਾਂ ਦੇ ਪੁੱਤ ਦਾ ਕਲੇਜਾ ਕੱਢ ਕੇ ਮੂੰਹ ਦੇ ਵਿੱਚ ਤੁੰਨਿਆ। ਵੱਡੀਆਂ ਸ਼ਹਾਦਤਾਂ ਸਾਡੇ ਸਾਹਮਣੇ ਆ, ਵੱਡੇ ਇਤਿਹਾਸ ਸਾਡੇ ਸਾਹਮਣੇ ਆ। ਫਾਂਸੀ ਤੇ ਯੋਧੇ ਚੜ੍ਹਦੇ ਆ ਤੇ ਬਾਪੂ ਖੁਸ਼ੀ ਦੇ ਵਿੱਚ ਪੰਜ ਪੰਜ ਜੈਕਾਰੇ ਲਾਉਂਦੇ ਆ। ਤੁਸੀਂ ਉਹਨਾਂ ਦੇ ਵਾਰਸ ਬੈਠੇ ਹੋ।
ਬਹੁਤ ਸਾਡੀਆਂ ਦੁਆਵਾਂ, ਸਤਿਕਾਰ, ਪਿਆਰ ਜੀ। ਜਦੋਂ ਵੀ ਤੁਹਾਨੂੰ ਦੇਖਦੇ ਆ ਸਿੰਘਾਂ ਦਾ ਨਾ, ਐਕਚੁਅਲੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਰੂਪ ਹੀ ਇਹੋ ਜਿਹਾ ਬਖਸ਼ਿਆ ਹਨਾ ਵੀ ਦੇਖਦੇ ਹੀ ਸਿੰਘਾਂ ਨੂੰ ਚਾਅ ਚੜ੍ਹ ਜਾਂਦਾ ਹੈ ਹਨਾ। ਇਹ ਤੁਸੀਂ ਸਾਰੇ ਵ- ਵਧਾਈ ਦੇ ਪਾਤਰ ਹੋ।
Thank you ਭਾਜੀ, ਤੁਹਾਡੇ ਸਾਰੀ ਟੀਮ ਦਾ, ਤੁਹਾਡੇ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੁਸੀਂ ਹੱਕ ਸੱਚ ਦੀ ਆਵਾਜ਼ ਨੂੰ ਘਰ ਘਰ ਪਹੁੰਚਾ ਰਹੇ ਹੋ। ਮਹਾਰਾਜ ਸਦਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਕੀ।
ਜੀ ਕੀ ਫਤਿਹ ਜੀ। ਪੁਆਧ ਦੀ ਸ਼ਾਨ ਨੇ, ਸਾਡੇ ਇਲਾਕੇ ਦੇ ਨੇ, ਲਾਂਡਰਾਂ ਦੇ ਨੇ ਤੇ ਦਿਲ ਤੋਂ ਵੀ ਦੁਆਵਾਂ ਨਿਕਲਦੀਆਂ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ ਕਿ ਜੇਕਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੌਂ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਨਾ ਭੇਜਦੇ ਤਾਂ ਇਸ ਦੇਸ਼ ਦਾ ਜੋ ਅੱਜ ਅਸੀਂ ਰੰਗ ਰੂਪ ਵੇਖ ਰਹੇ ਹਾਂ, ਇਹ ਨਹੀਂ ਹੋਣਾ ਸੀ। ਕਹਿੰਦੇ ਛਾਏ ਜਾਤੀ ਏਕਤਾ, ਅਨੇਕਤਾ ਬਿਲਾਏ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ, ਪਾਪ ਹੀ ਪਰਪੱਕ ਜਾਤੇ ਔਰ ਧਰਮ ਧਸਕ ਜਾਤੇ ਔਰ ਬਰਨ ਗਰਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ ਔਰ ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ। ਸ਼੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਜੇਕਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹ ਕਰੁਣਾ ਭਰੀ ਮੂਰਤੀ ਆਪਣੇ ਨੌਂ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਨਾ ਭੇਜਦੇ ਤਾਂ ਸ਼ਾਇਦ ਇਸ ਦੇਸ਼ ਦਾ, ਸ਼ਾਇਦ ਕੀ ਪੱਕੇ ਤੌਰ ਦੇ ਉੱਤੇ ਇਸ ਦੇਸ਼ ਦਾ ਇਹ ਰੰਗ ਰੂਪ ਨਹੀਂ ਹੋਣਾ ਸੀ ਜੋ ਅਸੀਂ ਅੱਜ ਵੇਖ ਰਹੇ ਹਾਂ। ਔਰ ਇਹੀ ਖੂਬਸੂਰਤੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਔਰ ਸਿੱਖ ਪੰਥ ਦੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜਿੱਥੇ ਫਰਮਾਨ ਕਰਦੇ ਨੇ ਕਿ ਹਿੰਦੂ ਤੁਰਕ ਕਉ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਸ ਵਕਤ ਲੰਗਰ ਦੀ ਸ਼ੁਰੂਆਤ ਹੋ ਚੁੱਕੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਹੜਾ ਲੰਗਰ ਚਲਾਇਆ ਸੀ ਵੀਹ ਰੁਪਿਆਂ ਦਾ, ਜਿਹਦੇ ਬਦਲੇ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਚਪੇੜਾਂ ਵੀ ਮਾਰੀਆਂ ਸੀ ਕਿ ਤੂੰ ਵੀਹ ਰੁਪਏ ਖਰਾਬ ਕਰਕੇ ਆ ਗਿਆ, ਲੇਕਿਨ ਉਹ ਵੀਹ ਰੁਪਏ ਇੰਨੇ ਫਲੀਫੂਤ ਹੋਏ ਕਿ ਅੱਜ ਤੱਕ ਉਸ ਵੀਹ ਰੁਪਿਆਂ ਦਾ ਕਹਿੰਦੇ ਵਿਆਜ ਹੀ ਨਹੀਂ ਖਤਮ ਹੋ ਰਿਹਾ ਤੇ ਸੂਦ ਤਾਂ ਉੱਦਾਂ ਹੀ ਪਿਆ ਹੋਇਆ ਹੈਗਾ। ਤੇ ਇਹਨਾਂ ਹੀ ਖੂਬਸੂਰਤ ਤਸਵੀਰਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਅਸੀਂ ਲਵਾਂਗੇ।